ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੀਵੀ ਦੇਸ਼ ਪੰਜਾਬ, ਮੈਂ ਹਾਂ ਸੰਦੀਪ ਸਿੰਘ kharal ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਇਹ ਗੱਲ ਕਹੀ ਹੈ ਬਈ ਮੈਂ ਤਾਂ ਪੰਥ ਦੀ ਸੇਵਾ ਕਰ ਰਿਹਾ, ਮੈਂ ਕੋਈ ਰੇਤਾ ਬਜਰੀ ਦਾ ਕੰਮ ਜਿਹੜਾ ਉਹ ਨਹੀਂ ਸ਼ੁਰੂ ਕੀਤਾ, ਮੈਂ ਕੋਈ ਹੋਟਲ ਨਹੀਂ ਬਣਾ ਲਿਆ। ਉਹਨਾਂ ਦਾ ਇਹ ਜਵਾਬ ਉਸੇ ਸੰਦਰਭ ਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ ਜਦੋਂ ਗਿਆਨੀ ਰਘਬੀਰ ਸਿੰਘ ਹੋਣਾ ਨੇ ਕਿਹਾ ਬਈ ਗੁਰੂ ਰਾਮਦਾਸ ਦੇ ਦਰ ਨੂੰ ਛੱਡ ਕੇ ਕਿਸੇ ਦੀ ਚਾਕਰੀ ਕਰਨਾ ਇਹ ਕੋਈ ਵਾਜਬ ਗੱਲ ਨਹੀਂ ਹੈ। ਹੁਣ ਇਹ ਇੱਕ ਹਿਸਾਬ ਦਾ ਜ਼ੁਬਾਨੀ ਲੜਾਈ ਜਿਹੜੀ ਆ ਜਥੇਦਾਰਾਂ ਦਰਮਿਆਨ ਸ਼ੁਰੂ ਕਹੀ ਜਾ ਸਕਦੀ ਆ। ਹੁਣ ਫੇਰ ਪੱਤਰਕਾਰ ਜਿਹੜੇ ਆ ਇਹ ਗਿਆਨੀ ਰਘਬੀਰ ਸਿੰਘ ਹੋਣਾ ਨਾਲ ਜਦੋਂ ਮੁਲਾਕਾਤ ਕਰਨਗੇ ਜਾਂ ਉਚੇਚੇ ਤੌਰ ਤੇ ਪੁੱਛਣਗੇ ਤਾਂ ਉਹਨਾਂ ਦਾ ਵੀ ਪ੍ਰਤੀਕਰਮ ਜ਼ਰੂਰ ਆਏਗਾ। ਇੱਕ ਤੇ ਇਹਦੇ ਬਾਰੇ ਸਪਸ਼ਟ ਕਰੋ ਵੀ ਇਹ ਜਵਾਬ ਤਲਬੀ ਜਿਹੜੀ ਆ, ਇੱਕ ਦੂਜੇ ਨੂੰ ਜਵਾਬ ਦੇਣਾ, ਇਹ ਕਿੰਨਾ ਕੁ ਜਾਇਜ਼ ਆ। ਦੂਜੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਸੰਜੀਵ ਅਰੋੜਾ ਜਿਹੜੇ ਰਾਜ ਸਭਾ ਮੈਂਬਰੀ ਛੱਡ ਕੇ ਵਿਧਾਇਕ ਬਣੇ ਆ ਲੁਧਿਆਣੇ ਤੋਂ, ਪੱਛਮੀ ਤੋਂ, ਉਹਨਾਂ ਨੂੰ ਤਾਕਤਵਰ ਕੀਤਾ ਜਾ ਰਿਹਾ। ਉਹਨਾਂ ਨੂੰ ਇੰਨਾ ਜ਼ਿਆਦਾ ਤਾਕਤਵਰ ਕਿਉਂ ਕੀਤਾ ਜਾ ਰਿਹਾ? ਮਹਿਕਮੇ ਜਿਹੜੇ ਆ ਮੰਤਰੀ ਸਾਹਿਬਾਨਾਂ ਦੇ ਕੋਲੋਂ ਖੋਹ ਕੇ ਉਹਨਾਂ ਨੂੰ ਦਿੱਤੇ ਜਾ ਰਹੇ ਆ, ਇਹਦੇ ਪਿੱਛੇ ਕੀ ਕਾਰਨ ਆ? ਤੀਜਾ ਪੱਟੀ ਸਾਹਿਬ ਅਹਿਮ ਸਵਾਲ।
ਪਹਿਲੀ ਗੱਲ ਜੀ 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 ਕਰੋ ਗੱਲ ਤੁਸੀਂ।
ਜੀ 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 ਹਾਂਜੀ ਹਾਂਜੀ ਤੁਸੀਂ ਸ਼ੁਰੂ ਕਰੋ
ਪਹਿਲੀ ਗੱਲ ਤੇ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਆ, ਉਹਨਾਂ ਨੂੰ ਕੱਲ ਤਕੜਾ ਹੁੰਗਾਰਾ ਮਿਲਿਆ ਇੱਕ ਅਕਾਲੀ ਦਲ ਦੇ ਧੁਰੰਧਰ ਆਗੂ ਜਿਹਦਾ ਨਾਂ ਡਾਕਟਰ ਪ੍ਰੀਤ ਸਿੰਘ ਅਜਨਾਲਾ।
ਜੀ।
ਉਹਨਾਂ ਦੇ ਬੇਟੇ ਭਾਵੇਂ ਅੱਜ ਵੀ ਭਾਜਪਾ ਦੇ ਵਿੱਚ ਆ, ਲੇਕਿਨ ਉਹਨਾਂ ਨੇ ਮਹਿਸੂਸ ਕੀਤਾ ਵੀ ਮੈਂ ਆਪਣੀ ਸਿਆਸਤ ਦੀ ਜਿਹੜੀ ਪਾਰੀ ਸੀ ਉਹ ਅਕਾਲੀ ਦਲ ਤੋਂ ਸ਼ੁਰੂ ਸੀ ਤੇ ਮੈਂ ਅਕਾਲੀ ਦਲ ਤੋਂ ਬਾਗੀ ਨਹੀਂ ਹੋ ਸਕਦਾ। ਤੇ ਪਿਛਲੇ ਸਮੇਂ ਦੇ ਵਿੱਚ ਇੱਕ ਮੈਨੂੰ ਇਨਫੋਰਮੇਸ਼ਨ ਮਿਲੀ ਸੀ, ਮੈਂ ਸਾਂਝੀ ਕਰਦਾ, ਮੈਨੂੰ ਨਹੀਂ ਪਤਾ ਕਿ ਉਹ ਗਲਤ ਕਿ ਝੂਠੀ ਸੀ, ਵੀ ਬਿਕਰਮ ਸਿੰਘ ਮਜੀਠੀਆ ਨੇ ਕੁਝ ਕਰੋੜ ਰੁਪਈਏ ਬੋਨੀ ਅਜਨਾਲਾ ਕੋ ਅਜਨਾਲਾ ਕੋ ਉਧਾਰੇ ਲਏ ਸੀ। ਤੇ ਬਿਕਰਮ ਜੀ ਇੱਕ ਫਿਤਰਤ ਰਹੀ ਹੈ, ਜਿਹਦੇ ਕੋਲੋਂ ਪੈਸੇ ਲਏ ਵਾਪਸ ਨਹੀਂ ਕੀਤੇ। ਇੰਦਰਬੀਰ ਬੁਲਾਰੀਏ ਦੀ ਕੋਈ ਪਹੁੰਚ ਨਹੀਂ, ਉਹ ਵਿਚਾਰਾ ਸਬਰ ਕਰਕੇ ਬਹਿ ਗਿਆ। ਤਲਬੀਰ ਗਿੱਲ ਦੀ ਕੋਈ ਪਹੁੰਚ ਨਹੀਂ, ਉਹ ਸਬਰ ਕਰਕੇ ਬਹਿ ਗਿਆ, ਛੱਡ ਦਿੱਤਾ ਬਿਕਰਮ ਨੂੰ, ਵੱਖਰੀ ਗੱਲ। ਤੇ ਬਿਕਰਮ ਨੇ ਪੈਸੇ ਤੇ ਕੀ ਵਾਪਸ ਕਰਨੇ ਸੀ ਵੀ ਜਿਹੜਾ ਇੱਕ ਸਲਾਟਰ ਹਾਊਸ ਸੀਗਾ, ਬੱਕਰ ਹਾਊਸ ਜਿਹਨੂੰ ਕਹਿੰਦੇ ਅਸੀਂ,
ਹੂੰ
ਉਹ ਬੜਿਆ ਪੁਰਾਣਾ ਚੱਲਦਾ ਸੀਗਾ ਬਿਕਰਮਿੰਦਰਜੀਤ ਸਿੰਘ ਬੁਲਾਰੀਏ ਦਾ, ਉਲਟਾ ਉਹਦਾ ਬੱਕਰ ਹਾਊਸ ਬੰਦ ਕਰਾਤਾ ਇਹਨੇ। ਇੱਕ ਤੇ ਪੈਸੇ ਮਾਰ ਲਏ, ਇੱਕ ਇਹ ਕਰਾਤਾ। ਦੂਸਰੀ ਚੀਜ਼ ਜਿਹੜੀ ਗੱਲ ਕਰਦੇ ਹਾਂ ਆਪਾਂ ਬਕਾਇਦਾ ਤੌਰ ਤੇ ਡਾਕਟਰ ਹਰਪਤਨ ਸਿੰਘ ਅਜਨਾਲਾ ਦੀ, ਉਹ ਪੁਰਾਣੇ ਆਗੂ ਨੇ। ਜਦੋਂ ਪਹਿਲੀ ਵਾਰੀ ਐਮ ਐਲ ਏ ਬਣਦੇ ਆ ਬਰਨਾਲਾ ਸਰਕਾਰ ਦੇ ਵਿੱਚ, ਤੇ ਉਦੋਂ ਇਹਨਾਂ ਨੂੰ ਭਾਈ ਰਣਜੀਤ ਸਿੰਘ ਨਾਲ ਇਹਨਾਂ ਦੀ ਰਿਸ਼ਤੇਦਾਰੀ ਹੈ।
ਤੇ ਭਾਈ ਰਣਜੀਤ ਸਿੰਘ ਹੋਰੀ ਜਿਹੜੇ ਸੀ ਉਹ ਇਹਨਾਂ ਦੇ ਜਿਹੜੇ ਸਹੁਰੇ ਪਿੰਡ ਨੇ, ਇਹਨਾਂ ਦੇ ਡਾਕਟਰ ਸਾਹਿਬ ਨੇ ਸਹੁਰੇ ਪਿੰਡ ਵਿਆਹੇ, ਇਹਨਾਂ ਪਿੰਡ ਭਾਈ ਰਣਜੀਤ ਸਿੰਘ ਪਿੰਡ ਵਿਆਹੇ ਹੋਏ ਨੇ।
ਅੱਛਾ, ਭਾਈ ਰਣਜੀਤ ਸਿੰਘ, ਤੁਸੀਂ ਜਥੇ ਜਥੇਦਾਰ ਸਾਹਿਬ ਦੀ ਗੱਲ ਕਰਦੇ?
ਤੇ ਭਾਈ ਜਥੇਦਾਰ ਭਾਈ ਰਣਜੀਤ ਸਿੰਘ ਦੇ ਸਾਬਕਾ ਜਥੇਦਾਰ ਅਕਾਲ ਤਖਤ ਤੋਂ, ਉਹਨਾਂ ਦਾ ਪਿੰਡ ਵੀ ਠੱਟਾ ਤੇ ਡਾਕਟਰ ਰਤਨ ਸਿੰਘ ਦੇ ਪਿੰਡ ਦੇ ਸਹੁਰਿਆਂ ਦੇ ਪਿੰਡ ਵੀ ਠੱਟਾ, ਇੱਕ ਘਰਿਆਲੇ ਲਾਗੇ ਪੈਂਦਾ।
ਅੱਛਾ।
ਤੇ ਇਹਨਾਂ ਦਾ ਸਾਲਾ ਜਿਹੜਾ ਸੀ ਵੱਡਾ, ਤੇ ਉਹ ਤੇ ਜਿਹੜੇ ਭਾਈ ਰਣਜੀਤ ਸਿੰਘ ਸੀ ਦੇ ਭਰਾ ਬਣੇ ਸੀ, ਪੱਗ ਭਰਾ। ਅੱਜ ਵੀ ਤੁਸੀਂ ਵੇਖੋ ਭਾਈ ਰਣਜੀਤ ਸਿੰਘ ਕਦੀ ਵੀ ਡਾਕਟਰ ਰਤਨ ਸਿੰਘ ਅਜਨਾਲਾ ਜਾਂ ਉਹਦੇ ਪਰਿਵਾਰ ਦੇ ਖਿਲਾਫ ਕਦੀ ਕੋਈ ਨਹੀਂ ਬੋਲਦਾ। ਹੁਣ ਇਹਦੇ ਵਿੱਚ ਕੀ ਹੈ ਵੀ ਜਦੋਂ ਭਾਈ ਰਣਜੀਤ ਸਿੰਘ ਹੋਰੀ ਜੇਲ੍ਹ ਦੇ ਵਿੱਚ ਸੀ ਤੇ ਇਹ ਜਿਹੜੇ ਸੰਤ ਲੌਂਗੋਵਾਲ ਸੀ ਉਹ ਮਿਲਦੇ ਸੀ ਜੇਲ੍ਹ ਜਾ ਕੇ ਇਹਨਾਂ ਤੇ ਕਹਿੰਦੇ ਸੀ ਮੇਰਾ ਭਾਈ ਰਣਜੀਤ ਸਿੰਘ ਛੋਟਾ ਭਰਾ, ਛੋਟਾ ਭਰਾ ਡੀਲ ਕਰਦੇ ਸੀ। ਤੇ ਸੰਤ ਸੰਤ ਜੀ ਦੀ ਜਦੋਂ ਮੌਤ ਹੁੰਦੀ ਆ ਤੇ ਉਦੋਂ ਪਹਿਲਾਂ ਇੱਕ ਚਿੱਠੀ ਉਹਨਾਂ ਦੇ ਕਮਰੇ 'ਚ ਮਿਲਦੀ 'ਚ ਲਿਖਿਆ ਗਿਆ ਸੀ ਵੀ ਇੱਕ ਟਿਕਟ ਵਿਧਾਨ ਸਭਾ ਦੀ ਭਾਈ ਰਣਜੀਤ ਸਿੰਘ ਦਿੱਤੀ ਜਾਊ। ਉਹ ਚਿੱਠੀ ਦੇ ਬਿਹਾਫ ਤੇ ਡਾਕਟਰ ਰਤਨ ਸਿੰਘ ਅਜਨਾਲਾ ਨੂੰ ਟਿਕਟ ਮਿਲੀ ਸੀ, ਕਿਉਂਕਿ ਉਹਦੇ ਜਾ ਕੇ ਸਾਲੇ ਨੇ ਕਿਹਾ ਵੀ ਤੇਰਾ ਭਈਆ ਤੇ ਮੇਰਾ ਭਈਆ ਤੇ ਤੂੰ ਜੇਲ੍ਹ 'ਚ ਬੈਠਾ, ਪਰ ਟਿਕਟ ਦੇ ਦਈਏ ਤੇ ਐਮ ਐਲ ਏ ਬਣ ਗਿਆ ਸੀ। ਲੋਕ ਕਹਿੰਦੇ ਨੇ ਵੀ ਸੰਤ ਅਜੀਤ ਸਿੰਘ ਨੇ ਦਵਾਈ ਹੋ ਹੋ ਸਕਦਾ, ਮੈਨੂੰ ਨਹੀਂ ਪਤਾ, ਜਿੰਨੀ ਗੱਲ ਦਾ ਪਤਾ ਮੈਂ ਉਨੀ ਗੱਲ ਕੀਤੀ। ਹੁਣ ਡਾਕਟਰ ਰਤਨ ਸਿੰਘ ਪਹਿਲੀ ਵਾਰੀ ਬਣੇ, ਮੁੜ ਕੇ ਜਦੋਂ ਬਾਈ ਇਲੈਕਸ਼ਨ ਆਈ ਆ, ਜਦੋਂ ਜਲਾਦਾਂ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਪੁਲਿਸ ਦਾ ਪੂਰਾ ਗਲਬਾ ਸੀ ਇੱਥੇ, ਪੁਲਿਸ ਦੇ ਕਿਹਾ ਮਗਰ ਇੱਥੇ ਪੱਤਾ ਨਹੀਂ ਸੀ ਹਿਲਦਾ। ਤੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਡਾਕਟਰ ਹਰਚਰਨ ਸਿੰਘ ਜਿਹੜੇ ਹੈਗੇ ਸੀਗੇ ਐਜੂਕੇਸ਼ਨ ਮਿਨਿਸਟਰ, ਹਰਚਰਨ ਸਿੰਘ ਅਜਨਾਲਾ ਜਿਹੜੇ ਹੈਗੇ ਸੀ ਐਜੂਕੇਸ਼ਨ ਮਿਨਿਸਟਰ, ਡੈਥ ਹੋ ਗਈ ਸੀ। ਉਹਨਾਂ ਦੀ ਬਾਈ ਇਲੈਕਸ਼ਨ ਆਈ ਤੇ ਸਰਕਾਰ ਸੀ ਬੇਅੰਤ ਸਿੰਘ ਦੀ। ਬੇਅੰਤ ਸਿੰਘ ਨੇ ਉਹਨਾਂ ਦਿਨਾਂ 'ਚ ਪਿੰਡ ਪਿੰਡ ਗਾਇਆ ਸੀ, ਪਿੰਡ ਪਿੰਡ, ਲੇਕਿਨ ਲੋਕਾਂ ਨੇ ਫਿਰ ਵੀ ਮੈਂ ਕਿਹਾ ਚੌਵੀ ਕਿ ਪੱਚੀ ਹਜ਼ਾਰ ਤੇ ਡਾਕਟਰ ਸਿੰਘ ਅਜਨਾਲਾ ਨੂੰ ਜਿਤਾਤਾ ਸੀਗਾ। ਹਾਲੀ ਕਿ ਇਹਨਾਂ ਕੋਲ ਤੱਕੜੀ ਚੋਣ ਨਿਸ਼ਾਨ ਨਹੀਂ ਸੀ ਹੈਗਾ। ਉਦੋਂ ਅਕਾਲੀ ਦਲ ਬਾਦਲ ਸੀਗਾ, ਅਜੇ ਅਕਾਲੀ ਦਲ ਨਹੀਂ ਸੀ ਬਣਿਆ ਇਹ। ਇਹਨਾਂ ਨੇ ਐਜ਼ ਏ ਆਜ਼ਾਦ ਉਮੀਦਵਾਰ ਡਾਕਟਰ ਸਿੰਘ ਅਜਨਾਲੇ ਅਜਨਾਲੇ ਨੂੰ ਉਤਾਰਿਆ ਸੀ ਤੇ ਬਾਦਲ ਹੋਰਾਂ ਮਦਦ ਕੀਤੀ ਸੀ। ਬਾਦਲ ਸਾਹਿਬ ਆਪ ਇਹਨਾਂ ਦੇ ਭਰਾ ਜਿਹੜੇ ਹੈਗੇ ਸੀ ਗੁਰਦਾਸਪੁਰ, ਉਹ ਵੀ ਇੱਥੇ ਪ੍ਰਚਾਰ ਵਾਸਤੇ ਆਏ ਸੀ। ਬੜੀ ਵੱਡੀ ਮੁਹਿੰਮ ਸੀਗੀ ਤੇ ਇੰਨੀ ਵੋਟ ਤੇ ਜਿੱਤੇ ਸੀ। ਸਰਕਾਰ ਹੋਣ ਦੇ ਬਾਵਜੂਦ, ਪੁਲਿਸ ਪ੍ਰਸ਼ਾਸਨ ਹੋਣ ਦੇ ਬਾਵਜੂਦ, ਸਰਕਾਰੀ ਪ੍ਰਸ਼ਾਸਨ ਦੀ ਹਮਾਇਤ ਹੋਣ ਕਰਕੇ ਤਾਂ ਵੀ ਜਿੱਤ ਗਏ ਸੀ। ਏਡੇ ਕੁ ਕਦਮ ਉੱਤੇ ਬੰਦੇ ਹੈਗੇ ਨੇ ਉਹ। ਉਸ ਤੋਂ ਬਾਅਦ ਵੀ ਉਹਨਾਂ ਦਾ ਬੇਟਾ ਵੀ ਦੋ ਵਾਰੀ ਐਮ ਐਲ ਏ ਰਿਹਾ, ਪਾਰਲੀਮੈਂਟਰੀ ਸੈਕਟਰੀ ਵੀ ਰਿਹਾ, ਅੱਜ ਕੱਲ੍ਹ ਉਹ ਭਾਜਪਾ 'ਚ। ਲੇਕਿਨ ਬਾਪ ਨੇ ਕਿਹਾ ਤੂੰ ਜਿੱਥੇ ਮਰਜ਼ੀ ਜਾ, ਮੈਂ ਤੇ ਪਈ ਅਕਾਲੀ ਦਲ ਤੇ ਮੈਂ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਜੁੜਿਆ, ਮੈਂ ਤੇ ਉੱਥੇ ਰਹੂੰ।
ਤੇ ਕੱਲ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਜਦੋਂ ਉਹਨਾਂ ਦੇ ਘਰ ਜਾਂਦੇ ਤੇ ਉੱਥੇ ਇੱਕ ਵੱਡਾ ਇਕੱਠ ਕੀਤਾ ਜਾਂਦਾ ਸੰਗਤਾਂ ਦਾ, ਸੰਗਤਾਂ ਉਹਨਾਂ ਨੂੰ ਪੂਰੇ ਹੁੰਗਾਰਾ ਦਿੰਦੀਆਂ ਵਾ, ਹਾਰ ਪਾਏ ਜਾਂਦੇ ਨੇ, ਸਰੋਪੇ ਦਿੱਤੇ ਜਾਂਦੇ ਨੇ। ਉੱਥੇ ਕਰੀਬ ਦੋ ਹਜ਼ਾਰ ਦੋ ਹਜ਼ਾਰ ਤੇ ਕੀ ਕਿਹਾ ਉਹਨਾਂ ਦੋ ਹਜ਼ਾਰ ਭਰਤੀ ਕੀਤੀ ਇੱਥੇ ਡਾਕਟਰ ਸਿੰਘ ਨਾਲਾ ਨੇ ਇਸ ਹਲਕੇ ਦੇ ਵਿੱਚ। ਜਦੋਂ ਭਰਤੀ ਕੀਤੀ ਉਹਨਾਂ ਦੀਆਂ ਸਿਫਤਾਂ 'ਚ ਵੀ ਗੱਲਾਂ ਕੀਤੀਆਂ ਤਾਂ ਉੱਥੇ ਇੱਕ ਸਵਾਲ ਉੱਠਿਆ ਵੀ ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹੀ ਆ ਵੀ ਜਿਹੜੇ ਏਡੇ ਵੱਡੇ ਕੱਦ ਬੁੱਤ ਵਾਲੇ ਬੰਦੇ ਹੁਣ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ, ਗੁਰੂ ਘਰ ਦੀ ਚਾਕਰੀ ਜਿਹੜੀ ਉਹ ਠੀਕ ਆ ਵੀ ਗੁਰੂ ਰਾਮਦਾਸ ਜੀ ਨੇ ਕੰਮ ਕੀਤਾ ਹੋਵੇ, ਉਹਨਾਂ ਦੀ ਚਾਕਰੀ ਕੀਤੀ ਹੋਵੇ, ਉਹਨਾਂ ਦੇ ਲਈ ਤੇ ਉਹਨਾਂ ਨੂੰ ਇਹੋ ਜਿਹੀਆਂ ਸਿਆਸਤ ਨਹੀਂ ਕਰਨੀ ਚਾਹੀਦੀ। ਨਾਂ ਨਹੀਂ ਲਿਆ ਤੇ ਬਕਾਇਦਾ ਤੌਰ ਤੇ ਨਾਂ ਗਿਆਨੀ ਹਰਪ੍ਰੀਤ ਨੇ ਲਿਆ, ਲੇਕਿਨ ਪੱਤਰਕਾਰ ਨੇ ਜ਼ਰੂਰ ਨਾਂ ਲਿਆ ਉਹਨਾਂ ਦਾ। ਲੇਕਿਨ ਉਹਨਾਂ ਨੇ ਕਿਹਾ ਵੀ ਸਿੱਖ ਪੰਥ ਜਿਹੜਾ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ, ਜੋ ਕਿਸੇ ਨੇ ਕਿਹਾ ਮੈਨੂੰ ਕੋਈ ਲੈਣਾ ਦੇਣਾ ਨਹੀਂ ਉਹਨਾਂ ਦਾ ਹੈਗਾ, ਜੋ ਕਹਿੰਦੇ ਕਹੀ ਜਾਣ, ਲੇਕਿਨ ਜੇ ਮੈਂ ਕਿਸੇ ਇੱਕ ਮਨੁੱਖ ਦੀ ਚਾਕਰੀ ਕਰਦਾ ਹੁੰਦਾ ਤੇ ਮੈਂ ਅੱਜ ਵੀ ਬਕਾਇਦਾ ਤੌਰ ਤੇ ਜਥੇਦਾਰ ਹੁੰਦਾ। ਮੈਂ ਮਨੁੱਖ ਦੀ ਚਾਕਰੀ ਨਹੀਂ ਕੀਤੀ। ਸਿੱਧਾ ਇੱਕ ਇਲਜ਼ਾਮ ਸੀਗਾ, ਸਿੱਧਾ ਇੱਕ ਹਮਲਾ ਸੀ ਗਿਆਨੀ ਰਘਬੀਰ ਸਿੰਘ ਨੇ, ਤੁਸੀਂ ਆਪਣੀਆਂ ਸੀਟਾਂ ਤੇ ਮਨੁੱਖ ਦੀ ਚਾਕਰੀ ਕਰਕੇ ਬੈਠੇ ਹੋ, ਇਹ ਬਿਆਨ ਵੀ ਚਾਕਰੀ ਕਰਕੇ ਦੇ ਰਹੇ ਹੋ ਤੁਸੀਂ। ਤੇ ਉਹਨਾਂ ਨੇ ਕਿਹਾ ਜੀ ਮੈਂ ਅੱਜ ਵੀ ਗੁਰੂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਆ ਤੇ ਮੈਂ ਕੋਈ ਰੇਤਾ ਬਜਰੀ ਦੀ ਜ਼ਮੀਨ ਨਹੀਂ ਪਾਲੀ, ਦੁਕਾਨ ਨਹੀਂ ਪਾਲੀ, ਮੈਂ ਕੋਈ ਮੂੰਗਫਲੀ ਰੇਹੜੀ ਨਹੀਂ ਲਾ ਲਈ, ਮੈਂ ਕੋਈ ਮੈਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਅਕਾਲੀ ਦਲ ਦਾ ਪ੍ਰਧਾਨ ਬਣਿਆ ਤੇ ਮੈਂ ਇੱਥੇ ਵੀ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਲਈ ਹਾਜ਼ਰ ਹਾਂ, ਨਿਮਾਣਾ ਸਿੱਖ ਬਣ ਕੇ ਕਰ ਹਾਜ਼ਰ ਹਾਂ ਤੇ ਮੈਂ ਸੇਵਾ ਹੀ ਕਰ ਰਿਹਾ, ਮੈਂ ਕੁਛ ਨਹੀਂ ਕਰ ਰਿਹਾ। ਮੈਂ ਕਹਿ ਚੁੱਕਾ ਵੀ ਮੈਂ ਕਿਸੇ ਪ੍ਰਕਾਰ ਦੀ ਕੋਈ ਇਲੈਕਸ਼ਨ ਨਹੀਂ ਲੈਣੀ, ਮੈਂ ਕਿਸੇ ਪ੍ਰਕਾਰ ਦੀ ਕੋਈ ਅਹੁਦਾ ਨਹੀਂ ਲੈਣਾ, ਜਿਹੜਾ ਅਹੁਦਾ ਮੈਨੂੰ ਮਿਲ ਗਿਆ ਬਸ ਇਹਦੇ ਵਿੱਚ ਹੀ ਮੈਂ ਸੰਤੁਸ਼ਟ ਹਾਂ। ਤੇ ਨਾਲ ਮੈਂ ਚਾਹੁੰਦਾ ਵੀ ਇੱਥੋਂ ਜਿਹੜਾ ਸਿਆਸਤ ਦਾ ਗੰਦ ਪਿਆ ਊਂਝਿਆ ਜਾਵੇ। ਸਾਡਾ ਟੀਚਾ ਸਿਰਫ ਇੰਨਾ ਕੁ ਹੈ। ਲੇਕਿਨ ਇਹ ਹੈ ਵੀ ਤਰਨਤਾਰਨ ਚੋਣ ਬਾਰੇ ਜਦੋਂ ਪੁੱਛਿਆ ਗਿਆ, ਉਹਨਾਂ ਕਿਹਾ ਜੀ ਵੇਖੋ ਇਹ ਅਸੀਂ ਪਾਰਟੀ ਦਾ ਫੈਸਲਾ ਕਰਾਂਗੇ ਤੇ ਉਹਨਾਂ ਲੀਡਰਾਂ ਨਾਲ ਅਸੀਂ ਰਾਬਤਾ ਕਰ ਗਏ ਹਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਪਰਿਵਾਰਾਂ ਦੀਆਂ ਕੁਰਬਾਨੀਆਂ ਨੇ, ਆਜ਼ਾਦੀ ਦੀ ਲੜਾਈ 'ਚ ਵੀ ਕੁਰਬਾਨੀਆਂ ਨੇ, ਪੰਜਾਬੀ ਸੂਬੇ ਮੋਰਚੇ ਵੀ ਕੁਰਬਾਨੀਆਂ ਨੇ, ਐਮਰਜੈਂਸੀ ਮੋਰਚੇ ਵੀ ਕੁਰਬਾਨੀਆਂ ਤੇ ਧਰਮਯੁੱਧ ਮੋਰਚੇ ਦੀ ਕੁਰਬਾਨੀਆਂ। ਜਿਹੜੇ ਲੋਕ ਤਿਰਸਕਾਰ ਕਰਕੇ ਘਰਾਂ 'ਚ ਬਿਠਾਤੇ ਸੀ ਉਹਨਾਂ ਲੋਕਾਂ ਨੂੰ ਕੰਟੈਕਟ ਕਰਨੇ ਵੀ ਆਓ ਵੀ ਤੁਹਾਡੇ ਬਗੈਰ ਜੰਗ ਨਹੀਂ ਲੜੀ ਜਾਣੀ, ਤੁਸੀਂ ਮੈਦਾਨੇ ਜੰਗ 'ਚ।
ਅਸੀਂ ਉਹਨਾਂ ਤੇ ਪਹੁੰਚ ਕਰ ਰਹੇ ਹਾਂ ਤੇ ਸਾਨੂੰ ਉੱਥੋਂ ਭਰਵਾਂ ਹੁੰਗਾਰਾ ਮਿਲ ਰਿਹਾ। ਦੁਨੀਆ ਭਰ ਦੇ ਸਿੱਖ ਤੇ ਨੌਜਵਾਨ ਅੱਜ ਸਾਡੇ ਨਾਲ ਜੁੜ ਰਹੇ ਨੇ। ਸਾਨੂੰ ਉਮੀਦ ਹੈ ਵੀ ਅਸੀਂ ਜਿਹੜਾ ਬਕਾਇਦਾ ਤੌਰ ਤੇ ਆਪਣਾ ਟੀਚਾ ਲੈ ਕੇ ਤੁਰੇ ਹਾਂ, ਉਹ 'ਚ ਅਸੀਂ ਪੂਰੇ ਉਤਰਾਂਗੇ ਤੇ ਇਸ ਕਰਕੇ ਅਸੀਂ ਜਿਹੜਾ ਵਾ ਇਹ ਆਪਣਾ ਕੰਮ ਕੀਤਾ। ਲੇਕਿਨ ਮੈਂ ਕਹਿ ਦਿਆਂ ਫਿਰ ਵੀ ਗਿਆਨੀ ਕੋਈ ਕੁਛ ਕਹੇ ਤੇ ਮੈਂ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਅੱਜ ਵੀ ਸਮਰਪਿਤ ਹਾਂ, ਤੇ ਉਸ ਨੂੰ ਸਮਰਪਿਤ ਹੋ ਕੇ ਮੈਂ ਸੇਵਾ ਕਰ ਰਿਹਾ ਜੀ।
ਭੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਇਹ ਗੱਲ ਹੋਰ ਤੋਰਦੇ ਹਾਂ ਅਗਾਂਹ। ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਤਾਜਪੋਸ਼ੀ ਨੂੰ ਲੈ ਕੇ ਇੱਕ ਗੱਲ ਛਿੜੀ ਆ ਸੋਸ਼ਲ ਮੀਡੀਆ ਦੇ ਉੱਤੇ, ਇੱਕ ਇੰਟਰਵਿਊ ਰਖੜਾ ਸਾਹਿਬ ਦਾ ਵਾਇਰਲ ਹੋਇਆ, ਕਹਿੰਦੇ ਬਾਦਲਾਂ ਦੇ ਗੜ੍ਹ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਤਾਜਪੋਸ਼ੀ ਜਿਹੜੀ ਆ ਉਹ ਕੀਤੀ ਜਾਵੇਗੀ।
ਨਹੀਂ, ਥੋੜਾ ਜਿਹਾ ਤੁਸੀਂ ਉਲਟ ਲੈ ਗਏ ਹੋ।
ਹਾਂਜੀ,
ਉਹਨਾਂ ਨੇ ਇਹ ਗੱਲ ਕਹੀ ਵੀ ਮੇਰੀ ਆਪਣੀ ਇੱਛਾ ਵਾ, ਇਹ ਮੇਰਾ ਆਪਣਾ ਬਿਆਨ ਆ, ਮੇਰੀ ਆਪਣੀ ਇੱਛਾ, ਔਰ ਮੈਂ ਇਹਨੂੰ ਆਪਣੀ ਪਾਰਟੀ ਮੰਚ ਤੇ ਰੱਖੂੰਗਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਤਾਜਪੋਸ਼ੀ ਬਕਾਇਦਾ ਤੌਰ ਤੇ ਉੱਥੇ ਸ੍ਰੀ ਦਮਦਮਾ ਸਾਹਿਬ ਤੋਂ ਕੀਤੀ ਜਾਵੇ ਜਿੱਥੋਂ ਉਹਨਾਂ ਨੂੰ ਤਿਰਸਕਾਰ ਕਰਕੇ ਕੱਢਿਆ ਗਿਆ ਸੀ। ਇੱਕ ਤੇ ਉਹਨਾਂ ਲੋਕਾਂ 'ਚ ਮਾਨ ਸਨਮਾਨ ਬਹਾਲ ਹੋਊਗਾ ਤੇ ਇੱਕ ਉਸ ਇਲਾਕੇ 'ਚੋਂ ਰਹੇ ਨੇ ਲੋਕਾਂ ਦੀ ਕਿੰਨੀ ਕੁ ਹਮਦਰਦੀ ਉਹਨਾਂ ਨਾਲ, ਉਹ ਵੀ ਸਭ ਪਤਾ ਲੱਗ ਜੂ ਆਪਾਂ ਨੂੰ। ਇਹ ਉਹਨਾਂ ਦੇ ਆਪਣੇ ਨਿੱਜੀ ਵਿਚਾਰ ਨੇ, ਅਜੇ ਤੇ ਪਾਰਟੀ ਲੈਵਲ ਤੇ ਨਹੀਂ ਕੋਈ ਫੈਸਲਾ ਲਿਆ ਦੇ ਕਹਿੰਦੇ। ਲੇਕਿਨ ਇਹ ਮੈਂ ਨਹੀਂ ਕਹਿ ਸਕਦਾ ਵੀ ਉਹ ਮੁਕਤਸਰ ਵੀ ਕਰ ਸਕਦੇ, ਲੇਕਿਨ ਮੇਰੀ ਆਪਣੀ ਨਿੱਜੀ ਖਾਹਿਸ਼ ਹੈ, ਮੈਂ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਰੱਖੂੰਗਾ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਲੰਮਾ ਸਮਾਂ ਮੁਕਤਸਰ ਏਰੀਏ 'ਚ ਕੀਤਾ ਵਾ, ਲੰਮਾ ਸਮਾਂ ਦਮਦਮਾ ਸਾਹਿਬ ਕੀਤਾ, ਦਮਦਮਾ ਸਾਹਿਬ ਤੋਂ ਤਿਰਸਕਾਰ ਕਰਕੇ ਉਹਨਾਂ ਨੂੰ ਜਿਹੜਾ ਬੜੇ ਤਰੀਕੇ ਤੇ ਮੱਖਣ 'ਚੋਂ ਵਾਲ ਕੱਢ ਕੇ ਬਾਹਰ ਰੱਖ ਦਿੱਤਾ ਗਿਆ ਸੀਗਾ। ਇੱਥੋਂ ਤੱਕ ਕਿ ਜਦੋਂ ਉਹਨਾਂ ਨੂੰ ਕੱਢਿਆ ਗਿਆ, ਜਿਹੜੀ ਕਮੇਟੀ ਬਕਾਇਦਾ ਤੌਰ ਤੇ ਬਿਆਨ ਕਲਮਬੰਦ ਕਰ ਗਈ, ਉਹਨਾਂ ਬਿਆਨ ਵੀ ਲੈਣ ਦਿੱਤੇ ਗਏ। ਉਹਨਾਂ ਨੂੰ ਲਿਖ ਕੇ ਫੜਾਤਾ, ਲੈ ਜਾਓ ਬਸ ਤੁਸੀਂ ਜਾਓ ਵਾਪਸ। ਥੱਲੇ ਸਾਈਨ ਕਿਹਦੇ ਕਿਹਦੇ ਕਿਸੇ ਦਾ ਨਹੀਂ ਪਤਾ। ਕਈ ਲੋਕਾਂ ਦੇ ਕਹਿਤਾ ਮੈਂ ਕੰਮ ਨਹੀਂ ਕਰ ਸਕਦਾ, ਉੱਥੋਂ ਦੇ ਹੈੱਡ ਗ੍ਰੰਥੀ ਨੇ ਕਹਿਤਾ ਜੀ ਮੈਂ ਬਿਆਨ ਨਹੀਂ ਦੇ ਸਕਦਾ ਕੋਈ ਉਹਨਾਂ ਦੇ ਖਿਲਾਫ, ਉਹਨਾਂ ਕੋਈ ਮਾੜਾ ਕੰਮ ਕੀਤਾ ਹੀ ਨਹੀਂ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੀ ਤਾਜਪੋਸ਼ੀ ਸ੍ਰੀ ਦਮਦਮਾ ਸਾਹਿਬ ਤੋਂ ਕਰਨ ਦੀ, ਬਠਿੰਡੇ ਤੋਂ ਕਰਨ ਦੀ, ਇੱਕ ਤੇ ਉਹ ਸੋਚਦੇ ਵੀ ਬਾਦਲਾਂ ਦਾ ਗੜ੍ਹ ਹੈ, ਗੜ੍ਹ 'ਚ ਪਤਾ ਲੱਗ ਜੂ ਵੀ ਗਿਆਨੀ ਹਰਪ੍ਰੀਤ ਸਿੰਘ ਨਾਲ ਲੋਕ ਜੁੜੇ ਨੇ ਕਿ ਬਾਦਲਾਂ ਨਾਲ ਜੁੜੇ ਨੇ। ਤੇ ਦੂਸਰੀ ਚੀਜ਼ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਤਿਰਸਕਾਰ ਕੀਤਾ ਸੀ ਉਹਨਾਂ ਦਾ ਸਤਿਕਾਰ ਬਹਾਲ ਹੋ ਜਾਊਗਾ। ਇਹ ਦੋ ਗੱਲਾਂ ਉਹਨਾਂ ਨੇ ਕਹੀਆਂ ਨੇ, ਪਾਰਟੀ ਮੰਚ ਤੇ ਰੱਖਣਗੇ। ਵੈਸੇ ਸੁਰਜੀਤ ਸਿੰਘ ਰੱਖੜਾ ਇੱਕ ਬੜੇ ਸੁਲਝੇ ਹੋਏ ਤੇ ਸੀਨੀਅਰ ਆਗੂ ਨੇ, ਉਹਨਾਂ ਦੀ ਆਖੀ ਕਦੀ ਪਾਰਟੀ ਘੱਟ ਹੀ ਮੋੜਦੀ। ਉਹਨਾਂ ਦੇ ਭਰਾ ਦਰਸ਼ਨ ਸਿੰਘ ਨੇ ਪਾਰਟੀ ਦੀ ਵੱਡੀ ਪੱਧਰ ਤੇ ਮਦਦ ਕਰਨ ਦਾ ਐਲਾਨ ਵੀ ਕੀਤਾ ਵਾ ਵੀ ਅਸੀਂ ਪਾਰਟੀ ਦੀ ਪੂਰੀ ਮਦਦ ਕਰਾਂਗੇ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਜਿਸ ਦਿਨ ਪਾਰਟੀ ਨੇ ਆਪਣਾ ਪੂਰਾ ਬਾਡੀ ਬਣਾ ਲਈ, ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਖਾਤੇ ਖੋਲ੍ਹੇ, ਤੇ ਪੈਸੇ ਦੀ ਸਿੱਖਾਂ ਨੂੰ ਕੋਈ ਕਮੀ ਨਹੀਂ ਹੈਗੀ, ਮਾਇਆ ਦੀ ਕੋਈ ਕਮੀ ਨਹੀਂ ਹੈਗੀ।
ਪਰ ਮੈਂ ਇਹ ਵੀ ਦੱਸ ਦਿਆਂ ਵੀ ਇਕੱਲੀ ਮਾਇਆ ਕੰਮ ਨਹੀਂ ਕਰਦੀ, ਲੋਕਾਂ ਦਾ ਸਹਿਯੋਗ ਕੰਮ ਕਰਦਾ ਵਾ, ਤੁਹਾਡੀ ਦਿਆਨਤਦਾਰੀ ਕੰਮ ਕਰਦੀ ਹੈ, ਤੁਹਾਡੀ ਇਮਾਨਦਾਰੀ ਕੰਮ ਕਰਦੀ ਹੈ। ਉਹ ਅੱਜ ਦੀ ਡੇਟ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ 'ਚ ਹੈਗੀ ਹੈ ਜੀ।
ਭੱਟੀ ਸਾਹਿਬ, ਆਪਾਂ ਹੁਣ ਗੱਲ ਕਰੀਏ ਪੰਜਾਬ ਸਰਕਾਰ ਦੀ। ਸੰਜੀਵ ਅਰੋੜਾ ਨੂੰ ਇੱਕ ਤੋਂ ਬਾਅਦ ਇੱਕ ਮਹਿਕਮੇ ਦਿੱਤੇ ਜਾ ਰਹੇ ਆ, ਇਹਦੇ ਪਿੱਛੇ ਕੀ ਕਾਰਨ ਹੈ? ਉਹਨਾਂ ਨੂੰ ਇੰਨਾ ਤਾਕਤਵਰ ਕਿਉਂ ਕੀਤਾ ਜਾ ਰਿਹਾ? ਪਹਿਲਾਂ ਤੇ ਗੱਲ ਇਹ ਵੀ ਚੱਲਦੀ ਰਹੀ ਵੀ ਸ਼ਾਇਦ ਇਹਨਾਂ ਨੂੰ ਡਿਪਟੀ ਮੁੱਖ ਮੰਤਰੀ ਬਣਾਉਣਗੇ, ਕੀ ਉਸੇ ਵੱਲ ਵੱਧ ਰਹੀ ਹੈ ਪੰਜਾਬ ਸਰਕਾਰ ਵੀ ਅਰੋੜਾ ਸਾਹਿਬ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿੱਤਾ ਜਾਵੇ?
ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਸੰਜੀਵ ਅਰੋੜਾ ਜੀ ਨੇ, ਉਹਨਾਂ ਕੋਲੋਂ ਪਹਿਲਾਂ ਇੰਡਸਟਰੀ ਮਹਿਕਮਾ ਜਿਹੜਾ ਸੌਂਦ ਕੋਲੋਂ ਖੋਹ ਕੇ ਦਿੱਤਾ ਗਿਆ, ਤਰਨਦੀਪ ਸਿੰਘ ਸੌਂਦ ਕੋਲੋਂ ਖੋਹ ਕੇ ਦਿੱਤਾ। ਇਹਨਾਂ ਕੋਲ ਚਾਰ ਮਹਿਕਮੇ ਆ ਗਏ। ਹੁਣ ਬਿਜਲੀ ਮਹਿਕਮਾ ਬੜਾ ਵੱਡਾ ਮਹਿਕਮਾ ਵਾ, ਜਿਹੜੀ ਇੱਕ ਸਕੀਮ ਬਣਾਈ ਸੀ ਵੀ ਅਸੀਂ ਲੈਂਡ ਪੂਲ ਪਾਲਿਸੀ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਾਂਗੇ ਤੇ ਜਿਹੜੀ ਸਰਕਾਰ ਆਉਣੀ ਇਲੈਕਸ਼ਨ ਹੋਣੀ ਆ ਪੰਜਾਬ ਦੀ, ਉਹ 'ਚ ਖਰਚ ਕਰਾਂਗੇ ਤੇ ਇਲੈਕਸ਼ਨ ਜਿੱਤਾਂਗੇ। ਜਿਹੜੇ ਸਿਸੋਦੀਏ ਦੇ ਬਿਆਨ ਸੀ ਇਸੇ ਪਾਸੇ ਹੀ ਖਿੱਚ ਕੇ ਦਿੱਤੇ ਗਏ ਬਿਆਨ ਸੀ। ਹੁਣ ਇਹਦੇ ਵਿੱਚ ਜਿਹੜਾ ਉਹਨਾਂ ਨੇ ਪਾਵਰ ਦਾ ਮਹਿਕਮਾ ਸਾਰਾ ਦਿਨ ਤੇ ਬਕਾਇਦਾ ਤੌਰ ਤੇ ਜਿਹੜੇ ਸਾਡੇ ਮਾਨਯੋਗ ਹਰਭਜਨ ਸਿੰਘ ਈਟੀਓ ਮੀਟਿੰਗਾਂ ਕਰਦੇ ਰਹੇ ਵੱਖ-ਵੱਖ ਯੂਨੀਅਨ ਨਾਲ, ਉਹਨਾਂ ਦੇ ਮਸਲੇ ਹੱਲ ਕਰਨ ਦੀਆਂ ਗੱਲਾਂ ਕਰਦੇ ਤੇ ਸ਼ਾਮਾਂ ਨੂੰ ਪਤਾ ਲੱਗਾ ਤਾਂ ਮਹਿਕਮੇ ਨੇ ਆਪਣੇ ਕੋਲ ਰਿਹਾ ਤੁਹਾਡਾ ਕੀ ਕਰ। ਉਹਨਾਂ ਕੋਲੇ ਸਿਰਫ ਮਹਿਕਮਾ ਰਹਿ ਕਿਹੜਾ ਗਿਆ, ਇੱਕੋ ਹੀ ਪੀ ਡਬਲਿਊ ਡੀ। ਉੱਨੀ ਮਾਰਚ ਦੋ ਹਜ਼ਾਰ ਬਾਈ ਨੂੰ ਉਹ ਮਹਿਕਮੇ ਨੂੰ ਚਾਰ ਦਿੱਤੇ ਗਏ ਸੀ ਵੀ ਤੁਸੀਂ ਆਹ ਕੰਮ ਕਰਨੇ ਆ, ਲੇਕਿਨ ਸਿੱਧੇ ਸਿੱਧੇ ਘਟਦੇ ਘਟਦੇ ਇੱਕ ਮਹਿਕਮਾ ਰਹਿ ਗਿਆ। ਤੇ ਤੁਹਾਨੂੰ ਪਤਾ ਹੋਏਗਾ ਜਿਹੜੇ ਕੁਲਦੀਪ ਸਿੰਘ ਧਾਰੀਵਾਲ ਸੀਗੇ, ਉਹਨਾਂ ਕੋਲ ਤਿੰਨ ਚਾਰ ਮਹਿਕਮੇ ਸੀਗੇ। ਪੇਂਡੂ ਵਿਕਾਸ ਪੰਚਾਇਤ ਸੀ, ਖੇਤੀਬਾੜੀ ਹੈਗਾ ਸੀ, ਕਿਸਾਨ ਕਲਿਆਣ ਸੀ, ਐਨਆਰਆਈ ਮਹਿਕਮੇ, ਚਾਰ ਮਹਿਕਮੇ ਸੀ।
ਬਿਲਕੁਲ। ਇੱਕ ਮਹਿਕਮਾ ਤੇ ਉਹਨਾਂ ਕੋਲ ਪੱਟੀ ਸਾਹਿਬ ਇਹੋ ਜਿਹਾ ਸੀ ਜਿਹੜਾ ਐਗਜ਼ਿਸਟ ਹੀ ਨਹੀਂ ਸੀ ਕਰਦਾ।
ਉਹ ਹਾਂ, ਪੁਲਿਸ ਪ੍ਰਸ਼ਾਸਨ ਜਿਹੜਾ ਪ੍ਰਸ਼ਾਸਨ ਮਹਿਕਮਾ ਸੀਗਾ ਉਹ ਐਗਜ਼ਿਸਟ ਸੀ ਕਰਦਾ। ਬਿਲਕੁਲ ਠੀਕ ਕਿਹਾ ਤੁਸੀਂ। ਉਹ ਪ੍ਰਸ਼ਾਸਨ ਮਹਿਕਮਾ ਵੈਸੇ ਹੀ ਖਤਮ ਕਰ ਦਿੱਤਾ ਗਿਆ ਸੀ, ਉਹ ਦੇਤਾ ਕਿ ਪਤਾ ਹੀ ਨਹੀਂ ਵੀ ਮਹਿਕਮਾ ਹੈਗਾ ਕਿ ਨਹੀਂ ਹੈਗਾ ਕਿਤੇ। ਅੱਜ ਵੀ ਸਾਡੇ ਪੰਜਾਬ ਦੇ ਵਿੱਚ ਹੌਸਪਿਟੈਲਿਟੀ ਮਹਿਕਮਾ ਨਹੀਂ ਹੈਗਾ। ਜਿੰਨਾ ਚਿਰ ਹੌਸਪਿਟੈਲਿਟੀ ਮਹਿਕਮਾ ਨਹੀਂ ਬਣਾਇਆ ਜਾਂਦਾ, ਓਨਾ ਚਿਰ ਪੰਜਾਬ ਚੋਂ ਕਰਪਸ਼ਨ ਖਤਮ ਕਰਨੀ ਬਹੁਤ ਮੁਸ਼ਕਲ। ਜਦੋਂ ਵੀ ਕੋਈ ਕਿਤੇ ਮੰਤਰੀ ਆਉਂਦਾ, ਸੰਤਰੀ ਆਉਂਦਾ, ਉਹ ਡੀਸੀ ਨੂੰ ਕਹਿੰਦੇ ਜੀ ਕਰੋ ਪ੍ਰਬੰਧ, ਡੀਸੀ ਕਹਿੰਦਾ ਏਡੀਸੀ ਨੂੰ, ਏਡੀਸੀ ਕਹਿੰਦਾ ਐਸਸੀ ਨੂੰ, ਐਸਪੀ ਤਹਿਸੀਲਦਾਰ, ਤਹਿਸੀਲਦਾਰ ਨਾਇਬ ਤਹਿਸੀਲਦਾਰ। ਤੇ ਉਹਨਾਂ ਨੇ ਆਪਣੀ ਤਨਖਾਹ ਦੇ ਵਿੱਚ ਉਹਨੇ ਆਪਣੇ ਘਰੋਂ ਲੈ ਕੇ ਪੈਸੇ ਖਰਚ ਨਹੀਂ ਕਰਨੇ, ਫਿਰ ਲੋਕਾਂ ਦਾ ਸਿਰ ਮੁੰਨਣਗੇ ਤੇ ਫਿਰ ਹੀ ਗੱਲ ਬਣੂਗੀ ਨਾ ਉਹਨਾਂ ਦੀ।
ਆਰਪੀਐਸ ਬਾਜਵਾ ਇੱਥੇ ਵਿਜੀਲੈਂਸ ਦੇ ਐਸਐਸਪੀ ਹੁੰਦੇ ਸੀ। ਇੱਕ ਵਾਰੀ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਬਾਜਵਾ ਸਾਹਿਬ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਜੇਲ੍ਹ ਸੁਪਰਡੈਂਟ ਨੂੰ ਫੜਨ ਵਾਸਤੇ ਇੱਥੋਂ ਤਿੰਨ ਕਿਲੋਮੀਟਰ ਦੂਰ ਗਏ, ਤੁਹਾਡੇ ਆਹ ਤੀਹ ਕਦਮਾਂ ਦੇ ਉੱਤੇ ਬਕਾਇਦਾ ਤੌਰ ਤੇ ਕੀ ਕੁਛ ਹੋ ਰਿਹਾ ਤਹਿਸੀਲਾਂ, ਤੁਸੀਂ ਕੁਛ ਕਰਦੇ ਕਿਉਂ ਨਹੀਂ? ਉਹ ਕਹਿੰਦਾ ਉੱਪਰੋਂ ਹੁਕਮ ਨਹੀਂ ਹੈਗਾ, ਸਰਕਾਰ ਕੋਲੋਂ ਹੁਕਮ ਕਰਾ ਦੇ ਸਵੇਰੇ ਬੰਦ ਕਰਾ ਦਿੰਦੇ। ਪਰ ਨਹੀਂ, ਸਭ ਦੇ ਹਿੱਸੇ ਬੱਝੇ ਨੇ ਵੀ ਤੁਹਾਨੂੰ ਇੰਨੇ ਪੈਸੇ ਮਹੀਨੇ ਦੇ ਮਿਲ ਜਾਣਗੇ, ਤੁਸੀਂ ਚੁੱਪ ਕਰਕੇ ਬੈਠੇ ਰਹਿਣਾ। ਉਹਨਾਂ ਕੋਲ ਹਿੱਸੇ ਜਾਂਦੇ ਨੇ, ਪੱਤਰਕਾਰ ਨੇ ਕਈ ਵੀ ਜਾਂਦੇ ਨੇ, ਕਈ ਵਾਰੀ ਰੋਂਦੇ ਤਹਿਸੀਲ ਸਾਡੇ ਕੋਲ। ਮੈਂ ਕਿਹਾ ਅਸੀਂ ਕੀ ਕਰ ਸਕਦੇ ਕਿ ਰੋਕ ਨਾ ਦਿਓ ਉਹਨਾਂ ਨੂੰ, ਸਿੱਧੇ ਕੰਮ ਕਰੋ, ਨਾ ਦਿਓ ਪੈਸੇ ਤੁਸੀਂ ਉਹਨਾਂ ਨੂੰ। ਹੁਣ ਇਹਨਾਂ ਦੇ ਕੋਲੇ ਮਹਿਕਮੇ ਲੈ ਲੈ ਰਹਿ ਗਏ, ਇਹਨਾਂ ਕੋਲੇ ਇਕੱਲਾ ਕੁਲਦੀਪ ਸਿੰਘ ਕੋਲ ਐਨ ਆਰ I ਮਹਿਕਮਾ ਲੈ ਗਿਆ ਮਈ ਦੋ ਹਜ਼ਾਰ ਤੇਈ ਦੇ ਵਿੱਚ, ਤੇ ਬਾਈ ਫਰਵਰੀ ਨੂੰ ਇਹਨਾਂ ਕੋਲ ਜਿਹੜਾ ਪ੍ਰਸ਼ਾਸਨਿਕ ਦੀ ਗੱਲ ਕੀਤੀ ਆ ਸੁਧਾਰ, ਉਹ ਖਤਮ ਹੀ ਸੀ, ਉਹਦੀ ਨੌ ਦਿਨ ਜਾਗ ਰਿਹਾ ਵੀ ਮਹਿਕਮਾ ਹੀ ਨਹੀਂ ਹੈਗਾ ਯਾਰ, ਇਹ ਤੇ ਇੱਕ ਤੋਂ ਮਹਿਕਮਾ ਨੂੰ ਆ ਗਿਆ। ਤਿੰਨ ਜੁਲਾਈ ਨੂੰ ਕੁਲਦੀਪ ਸਿੰਘ ਧਾਰੇਵਾਲੀ ਨੂੰ ਧਾਲੀਵਾਲ ਨੂੰ ਘਰ ਬੁਲਾ ਕੇ ਮੁੱਖ ਮੰਤਰੀ ਸਾਹਿਬ ਦਾ ਕਿ ਆਓ ਵੀ ਹੁਣ ਤੁਸੀਂ ਅਸਤੀਫਾ ਦੇ ਦਿਓ, ਕਿਸੇ ਹੋਰ ਨੂੰ ਸੇਵਾ ਕਰਨ ਦਾ ਮੌਕਾ ਦੇਈਏ। ਕਹਿੰਦੇ ਮੈਂ ਅਸਤੀਫਾ ਦੇ ਦਿੱਤਾ। ਅੱਜ ਉਹ ਬਿਲਕੁਲ ਕੌਡੀਆਂ ਤੋਂ ਵੀ ਹਲਕੇ ਹੋਏ ਪਏ, ਕੋਈ ਪੁੱਛਦਾ ਨਹੀਂ। ਕਿੱਥੇ ਦੋ ਦੋ ਗੱਡੀਆਂ ਅੱਗੇ ਪਿੱਛੇ ਚੱਲਦੀਆਂ ਸੀ ਤੇ ਹਰਭਜਨ ਸਿੰਘ ਈਟੀਓ, ਇਹਨਾਂ ਤੇ ਇਹ ਇਲਜ਼ਾਮ ਆ ਵੀ ਪਾਵਰਕਾਮ ਦੇ ਮਹਿਕਮੇ ਨੂੰ ਸਹੀ ਤਰੀਕੇ ਨਾਲ ਚਲਾ ਨਹੀਂ ਸਕੇ, ਲੋਕਾਂ ਦੀਆਂ ਸ਼ਿਕਾਇਤਾਂ ਦੂਰ ਹੀ ਨਹੀਂ ਕਰ ਸਕੇ, ਉਹਦੀਆਂ ਘਾਟਾਂ ਪੂਰੀਆਂ ਕਰ ਹੀ ਨਹੀਂ ਸਕੇ। ਇੱਕ ਤਾਂ ਮੈਨੇਜਮੈਂਟ ਹੁੰਦੀ ਹੈ। ਅੰਮ੍ਰਿਤਸਰ ਪੱਛਮੀ ਦੇ ਉੱਤੋਂ ਜਿਹੜਾ ਸਾਡਾ ਵਿਧਾਇਕ ਹੈ ਜਸਬੀਰ ਸਿੰਘ ਸੰਧੂ, ਉਹ ਬਕਾਇਦਾ ਤੌਰ ਤੇ ਮੈਨੇਜਮੈਂਟ ਦਾ ਬੜਾ ਮਾਰਸ਼ਲ ਹੈ, ਮੈਨੇਜਮੈਂਟ ਨਹੀਂ ਕਰਨ ਜਾਣਦਾ। ਇਸ ਕਰਕੇ ਇਹ ਈਟੀਓ ਦੀ ਚੀਜ਼ ਨਹੀਂ ਹੈਗੀ। ਈਟੀਓ ਦੇ ਕੋਲੋਂ ਮਹਿਕਮੇ ਖੋਹ ਕੇ ਉਹ ਜਿਹੜਾ ਸੀ ਪਾਵਰ ਦਾ ਉਹ ਦੇ ਦਿੱਤਾ ਗਿਆ ਸਿਰਫ ਤੇ ਸਿਰਫ ਜਿਹੜੇ ਸੰਜੀਵ ਅਰੋੜਾ ਨੂੰ। ਕਿਉਂ ਦਿੱਤਾ ਗਿਆ ਮਹਿਕਮਾ? ਉਹਨੂੰ ਕਿਹਾ ਗਿਆ ਵੀ ਭਾਈ ਤੇਰੇ ਕੋਲ ਇੰਡਸਟਰੀ ਵੀ ਹੈ, ਤੈਨੂੰ ਪਾਵਰ ਹੀ ਵੀ ਦੇ ਦਿੱਤਾ, ਸਾਨੂੰ ਨਹੀਂ ਪਤਾ ਕਿੱਦਾਂ ਕਰਨਾ, ਜਿਹੜੀ ਇਲੈਕਸ਼ਨ ਲਾਣੀ ਉਹਦੇ ਵਾਸਤੇ ਵੱਧ ਤੋਂ ਵੱਧ ਫੰਡ ਇਕੱਠਾ ਕਰਨਾ ਹੈ। ਜਿਹੜੀ ਗੱਲ ਤੁਸੀਂ ਕਹਿੰਦੇ ਸੀ ਬਕਾਇਦਾ ਤੇ ਵਾਕਿਆ ਉਹ ਲੁਧਿਆਣੇ ਨਹੀਂ ਰਹਿੰਦੇ, ਲੇਕਿਨ ਕਾਰੋਬਾਰ ਇਹਨਾਂ ਵੱਡੇ ਵੱਡੇ ਲੋਕਾਂ ਦਾ ਲੁਧਿਆਣੇ ਆ, ਤੇ ਭਾਵੇਂ ਇੱਥੇ ਨਾ ਆਪਣੀਆਂ ਵੱਡੀਆਂ ਵੱਡੇ ਮਹੱਲ ਬਣਾਏ, ਲੇਕਿਨ ਮੇਨ ਕਿਸੇ ਦੀ ਰਿਹਾਇਸ਼ ਗੁੜਗਾਉਂ ਆ, ਕਿਸੇ ਦੀ ਦਿੱਲੀ ਆ ਤੇ ਕਿਸੇ ਦੀ ਬੰਬੇ। ਹੁਣ ਜਿਹੜੇ ਸੰਕੇਤ ਮਿਲ ਰਹੇ ਨੇ, ਸੰਕੇਤ ਮਿਲ ਰਹੇ ਨੇ ਅੱਜ ਦੀ ਡੇਟ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਿਰਫ ਇੱਕ ਮੰਤਰੀ ਰਹਿ ਗਿਆ, ਹਰਭਜਨ ਸਿੰਘ ਜੀ, ਜਿਹੜਾ ਇੱਕ ਮੈਂ ਖੜੀ ਤੋਂ ਰਹਿ ਗਿਆ, ਕੋਈ ਮੰਤਰੀ ਨਹੀਂ ਹੈਗਾ। ਸ਼ੁਰੂ ਸ਼ੁਰੂ 'ਚ ਪੰਜ ਮੰਤਰੀ ਸੀਗੇ ਕਾਂਗਰਸ ਦੇ ਟਾਈਮ ਤੇ, ਕਿਸੇ ਵੇਲੇ ਛੇ ਵੀ ਹੁੰਦੇ ਰਹੇ, ਸੱਤ ਵੀ ਹੁੰਦੇ ਰਹੇ ਮਾਝੇ ਦੇ ਵਿੱਚ ਮੰਤਰੀ।
ਬਿਲਕੁਲ।
ਅੱਜ ਸਿਰਫ ਤਿੰਨ ਮੰਤਰੀ ਰਹਿ ਗਏ ਨੇ, ਇੱਕ ਪਠਾਨ ਜਿਹੜੇ ਹੈਗੇ ਨੇ ਕਟਾਰੂ ਚੱਕ, ਇੱਕ ਰਹਿ ਗਏ ਹਰਭਜਨ ਸਿੰਘ ਈਟੀਓ, ਇੱਕ ਰਹਿ ਗਏ ਜਿਹੜੇ ਭੁੱਲਰ, ਲਾਲਜੀਤ ਭੁੱਲਰ। ਲਾਲਜੀਤ ਭੁੱਲਰ ਦੀ ਚਲੋ ਕੁਰਬਾਨੀ ਬੜੀ, ਉਹਨੇ ਜਿੰਨੇ ਵਿਚਾਰੇ ਪਾਰਟੀ ਵਾਸਤੇ ਛਿੱਤਰ ਖਾਧੇ ਉਹ ਸਾਰਿਆਂ ਨੂੰ ਪਤਾ ਹੀ, ਉਹ ਬੜਾ ਕੁਛ ਆਉਂਦਾ ਰਿਹਾ, ਜਿਹਦੇ ਕਰਕੇ ਉੱਤੇ ਮਿਹਰਬਾਨ। ਤੇ ਉਹ ਬੜਾ ਸੋਚ ਸਮਝ ਕੇ ਗੱਲ ਕਰਦਾ, ਜੇ ਕਿਤੇ ਗਲਤੀ ਹੋ ਜਾਵੇ ਤਾਂ ਉਸ ਵੇਲੇ ਮਾਫੀ ਮੰਗ ਲੈਂਦਾ ਵੀ ਗਲਤੀ ਹੋ ਗਈ ਜੀ। ਹੁਣ ਜਿਹੜੇ ਹਰਭਜਨ ਸਿੰਘ ਈਟੀਓ ਆ, ਆਉਣ ਵਾਲੇ ਦਿਨਾਂ ਜਾਂਦਾ ਵੀ ਜਿੱਦਾਂ ਕੁਲਦੀਪ ਸਿੰਘ ਧਾਲੀਵਾਲ ਦੀ ਕੁਰਸੀ ਗਈ, ਉਸੇ ਤਰ੍ਹਾਂ ਇਹਨਾਂ ਦੀ ਕੁਰਸੀ ਚਲੀ ਗਈ।
ਤੇ ਪੱਟੀ ਸਾਹਿਬ ਫਿਰ ਜਦੋਂ ਏਦਾਂ ਇੱਕ ਗੁਸਤਾਖੀ ਮਾਫ, ਜਦੋਂ ਫਿਰ ਏਦਾਂ ਕਿਸੇ ਮੰਤਰੀ ਨੂੰ ਲਾਹਿਆ ਜਾਂਦਾ, ਡੀਰੇਲ ਕਰ ਦਿੱਤਾ ਜਾਂਦਾ ਚੰਗੇ ਭਲੇ ਨੂੰ, ਤੇ ਉਹਨਾਂ ਦੇ ਸਮਰਥਕਾਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ?
ਕੇਜਰੀਵਾਲ
ਉਹਨਾਂ ਨੂੰ ਨਾ ਲੱਗਦਾ ਹੋਊਗਾ ਵੀ ਬੰਦੇ ਨੂੰ ਵੋਟਾਂ ਪਾਈਆਂ, ਜਿਤਾਇਆ, ਮੰਤਰੀ ਬਣਾਇਆ ਤੇ ਲਾਹ ਕੇ ਲਾਂਭੇ ਕੀਤਾ।
ਵੇਖੋ, ਸਾਰੇ ਸਮਰਥਕ ਇਹਦੀ ਸੋਚਦੇ, ਬਹੁਤਿਆਂ ਦੇ ਕੰਮ ਹੁੰਦੇ ਹੀ ਨਹੀਂ, ਕੀਤੇ ਨਹੀਂ ਹੁੰਦੇ, ਇਹ ਗੱਲ ਹੀ ਨਹੀਂ ਸੁਣਦੇ ਕਿਸੇ ਦੀ, ਮਿਲ ਹੀ ਆਮ ਆਦਮੀ ਮਿਲ ਨਹੀਂ ਸਕਦਾ ਇਹਨਾਂ ਨੂੰ। ਇੰਨੀ ਸਿਕਿਉਰਿਟੀ ਟਾਈਟ ਕੀਤੀ ਹੁੰਦੀ ਹੈ, ਬੈਠੇ ਘਰ ਹੁੰਦੇ, ਕਹਿ ਦਿੰਦੇ ਜੀ ਮੰਤਰੀ ਸਾਹਿਬ ਘਰ ਹੀ ਨਹੀਂ ਹੈਗੇ। ਹੁਣ ਇਹਦੇ ਵਿੱਚ ਕੀ ਆ ਵੀ ਇੰਦਰਬੀਰ ਸਿੰਘ ਨਿੱਜਰ, ਡਾਕਟਰ ਇੰਦਰਬੀਰ ਸਿੰਘ ਨਿੱਜਰ ਜਿਹੜੇ ਨੇ ਅੰਮ੍ਰਿਤਸਰ ਸਾਊਥ ਤੋਂ ਜਿੱਤੇ, ਉਹਨਾਂ ਨੂੰ ਮੰਤਰੀ ਬਣਾਇਆ ਸੀ।
ਲੋਕ
ਇੱਕ ਉਹਨਾਂ ਬਰਜਿੰਦਰ ਸਿੰਘ ਦੇ ਹੱਕ 'ਚ ਬਿਆਨ ਦਿੱਤਾ ਸੀ ਜਦੋਂ ਅਸਤੀਫਾ ਦੇਣਾ।
ਤੇ ਮੰਤਰੀ ਵੀ ਛੋਟੇ ਮੋਟੇ ਨਹੀਂ ਸੀ ਪੱਟੀ ਸਾਹਿਬ, ਲੋਕਲ ਬਾਡੀ ਮਿਨਿਸਟਰ ਬਣਾਏ ਸੀ ਉਹ।
ਲੋਕਲ ਬਾਡੀ ਦੂਸਰਾ ਮੁੱਖ ਮੰਤਰੀ ਹੁੰਦਾ ਉਹ।
ਬਿਲਕੁਲ ਬਿਲਕੁਲ।
ਹੁਣ ਇਹਦੇ ਵਿੱਚ ਕੀ ਇੰਦਰਬੀਰ ਸਿੰਘ ਬੁਲਾਰੀਆ ਦੇ ਘਰ ਪਿਛਲੇ ਦਿਨੀ ਜਿਹੜੇ ਸੀ ਬਕਾਇਦਾ ਤੌਰ ਤੇ ਕੇਜਰੀਵਾਲ ਸਾਹਿਬ ਰਾਤ ਵੀ ਰਹਿ ਕੇ ਗਏ, ਹੋਟਲ ਨਹੀਂ ਰਹੇ, ਇਹਨਾਂ ਦੇ ਘਰ ਰਹੇ ਨੇ,
ਬੁਲਾਰੀਆ ਨਹੀਂ, ਨਿੱਜਰ ਪੱਟੀ ਸਾਹਿਬ।
ਸੌਰੀ ਇੰਦਰਬੀਰ ਸਿੰਘ ਨਿੱਜਰ ਦੇ ਘਰ ਰਹਿ ਕੇ ਗਏ ਨੇ। ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਘਰ ਕੇਜਰੀਵਾਲ ਸਾਹਿਬ ਰਹਿ ਕੇ ਗਏ ਤੇ ਕੇਜਰੀਵਾਲ ਸਾਹਿਬ ਨਾਲ ਇਹਨਾਂ ਦੇ ਬੜੇ ਸੁਖਾਵੇਂ ਸੰਬੰਧ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਭਾਜੀ ਮੈਂ ਤੁਹਾਡੀ ਗੱਡੀ ਨੂੰ ਇੱਕ ਵਾਰੀ ਫਿਰ ਝੰਡੀ ਲਾਉਣੀ ਲਾਉਣੀ ਜੋ ਮਰਜ਼ੀ ਹੋਵੇ। ਜੇ ਝੰਡੀ ਲਾਉਣ ਦਾ ਵਾਅਦਾ ਕੀਤਾ ਗਿਆ ਵਾ ਤੇ ਹਰਭਜਨ ਸਿੰਘ ਈਟੀਓ ਦੀ ਸ਼ਾਇਦ ਇਹ ਖੋਹ ਕੇ ਬਕਾਇਦਾ ਤੌਰ ਤੇ ਤੇ ਡਾਕਟਰ ਇੰਦਰ ਇੰਦਰਬੀਰ ਸਿੰਘ ਨਿੱਜਰ ਦੀ ਗੱਡੀ ਨੂੰ ਝੰਡੀ ਲੱਗ ਸਕਦੀ, ਕਿਉਂ ਬਹੁਤ ਲੇਟ ਤੋਂ
ਪਰ ਪੱਟੀ ਸਾਹਿਬ ਆਪਸ ਦੇ ਵਿੱਚ ਹੀ ਇਦਾਂ ਦੀ ਖੋਆ ਖਵਾਈ, ਮਤਲਬ ਇਹ ਫਿਰ ਕਿੱਦਾਂ ਦਾ ਨਿਜ਼ਾਮ ਹੋਇਆ ਵੀ ਅੰਮ੍ਰਿਤਸਰ ਚੋਂ ਹੀ ਇੱਕ ਮੰਤਰੀ ਲਾਹਤਾ ਤੇ ਅੰਮ੍ਰਿਤਸਰੋਂ ਬਣਾਤਾ?
ਲੋਕਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਨਾ, ਭਾਈ ਤੁਹਾਡਾ ਮੰਤਰੀ ਨਹੀਂ ਕੰਮ ਕਰ ਰਿਹਾ। ਹੁਣ ਜਿਹੜੇ ਮਹਿਕਮੇ ਚ ਈਟੀਓ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਮਹਿਕਮਾ ਕਿੰਨਾ ਕੁ ਭ੍ਰਿਸ਼ਟ ਆ, ਅਸੀਂ ਕੋਈ ਦੋਸ਼ ਨਹੀਂ ਲਾਉਂਦੇ ਇਹਨਾਂ ਦੇ ਉੱਤੇ। ਐਕਸਾਈਜ਼ ਟੈਕਸੇਸ਼ਨ ਦੇ ਵਿੱਚੋਂ ਜਿੱਥੋਂ ਹੋਇਆ ਮਹਾਂ ਭ੍ਰਿਸ਼ਟ ਮਹਿਕਮਾ, ਮਹਾਂ ਭ੍ਰਿਸ਼ਟ ਮਹਿਕਮਾ। ਇੱਕ ਗੱਲ ਮੈਂ ਕਰਨੀ ਨਹੀਂ ਇਹਨਾਂ ਦੀ ਇੱਥੇ ਕਰਾਂਗੇ, ਫਿਰ ਕਿਤੇ ਗੱਲ ਆਪਾਂ ਬਾਅਦ ਕਰ ਲਾਂਗੇ ਆਪਸ ਵਿੱਚ, ਉਹ ਵੀ ਬੜੀ ਘਿਨਾਉਣੀ ਜਿਹੀ ਹਰਕਤ।
ਇਸ ਕਰਕੇ ਜਿਹੜੀ ਹੈ ਇਹ ਈਟੀਓ ਮਹਿਕਮੇ ਚ ਆਇਆ ਤੇ ਉਹਨਾਂ ਦੀ ਸ਼ਿਕਾਇਤਾਂ ਵੀ ਹੋਣਗੀਆਂ ਜ਼ਰੂਰ ਉਹਨਾਂ ਕੋਲ ਵੀ ਭਾਈ ਇਹ ਕੰਮ ਸੈਟੀਸਫੈਕਟਰੀ ਨਹੀਂ ਹੈਗਾ ਇਹਨਾਂ ਦਾ। ਦੂਸਰੀ ਚਲੋ ਨਾ ਵੀ ਲਾਉਣ, ਮਾਝੇ ਦੇ ਪੰਜ ਮੰਤਰੀ ਸੀ, ਪੰਜਾਂ ਦੀ ਬਜਾਏ ਚਾਰ ਵੀ ਹੋ ਜਾਣਗੇ, ਕੀ ਫਰਕ ਪੈਣਾ? ਤਿੰਨ ਰਹਿ ਗਏ ਆ, ਇੱਕ ਵਧਾ ਦੇਣਗੇ। ਡਾਕਟਰ ਇੰਦਰਬੀਰ ਸਿੰਘ ਨਿੱਜਰ ਦੀ ਗੱਡੀ ਨੂੰ ਝੰਡੀ ਕਿਸੇ ਵੇਲੇ ਵੀ ਲੱਗ ਸਕਦੀ ਹੈ, ਮੈਂ ਤੁਹਾਨੂੰ ਦੱਸ। ਡਾਕਟਰ ਇੰਦਰਬੀਰ ਸਿੰਘ ਨਿੱਜਰ ਸੱਚ ਬੋਲਣ ਦੇ ਜੋ ਮਰਜ਼ੀ ਹੋ ਜਾਏ। ਮੈਂ ਇਹਨਾਂ ਨੂੰ ਫੋਨ ਕੀਤਾ ਤੇ ਮੈਨੂੰ ਕਹਿੰਦੇ ਜੀ ਮੈਂ ਦਿੱਲੀ ਹਾਂ।
ਹੂੰ
ਮੈਂ ਕਿਹਾ ਦਿੱਲੀ ਫਿਰ ਝੰਡੀ ਲਾਉਣ ਗਿਆ ਗੱਡੀ ਨੂੰ?
ਹੂੰ
ਕਹਿੰਦੇ ਨਹੀਂ ਨਹੀਂ ਹੋਰ ਕੰਮ ਕੀ ਹੁੰਦੇ ਨੇ ਉਹਨਾਂ, ਮਤਲਬ ਉਹਨਾਂ ਦਾ ਇਹ ਸੀਗਾ ਵਤੀਰਾ ਮੇਰੇ ਪ੍ਰਤੀ ਵੀ ਮੈਂ ਤਾਂ ਨਹੀਂ ਵੀ ਮੈਂ ਤੇ ਗਿਆ ਉਹ ਆਪਣੇ ਹੋਰ ਕੰਮ ਕਰੂੰਗਾ, ਕੰਮ ਕਰਾਉਂਦੇ ਨਿੱਜੀ ਰਿਲੇਸ਼ਨ ਵੀ ਹੁੰਦੇ ਆ, ਨਿੱਜੀ ਰਿਲੇਸ਼ਨ ਬਹੁਤ ਵਧੀਆ, ਨਿੱਜੀ ਰਿਲੇਸ਼ਨ ਉਹਨਾਂ ਦੇ ਭਗਵੰਤ ਮਾਨ ਨਾਲ ਵੀ ਵਧੀਆ ਤੇ ਬਕਾਇਦਾ ਤੌਰ ਤੇ ਸਿਸੋਦੀਆ ਨਾਲ ਵਧੀਆ ਤੇ ਆਪਣੇ ਕੇਜਰੀਵਾਲ ਨਾਲ ਵਧੀਆ। ਇੱਕ ਬਿਆਨ ਦੇ ਦਿੱਤਾ, ਉਹ ਬਿਆਨ ਜਿਹੜਾ ਸੀ ਮੁੱਖ ਮੰਤਰੀ ਬੜਾ ਮਾੜਾ ਲੱਗਾ।
ਪਰ ਪੱਟੀ ਸਾਹਿਬ, ਉਸ ਅਖਬਾਰ ਨਾਲ ਤਾਂ ਹੁਣ ਪੰਜਾਬ ਸਰਕਾਰ ਸਾਰੀ ਦੇ ਰਿਲੇਸ਼ਨ ਬਹੁਤ ਵਧੀਆ।
ਕਹਿ ਸਕਦੇ ਹਾਂ ਆਪਾਂ, ਕਹਿ ਸਕਦੇ ਹਾਂ, ਲੇਕਿਨ ਅੰਦਰ ਖਾਤੇ ਹੈਗੇ ਨਹੀਂ।
ਅੱਛਾ।
ਤੁਸੀਂ ਇਲੈਕਸ਼ਨ ਸ਼ੁਰੂ ਹੋ ਲੈਣ ਦਿਓ, ਫਿਰ ਵੇਖਿਓ ਉਹ ਜਿਹੜੀ ਅਖਬਾਰ ਹੈ ਕੀ ਕੁਛ ਕਰਦੀ।
ਹੂੰ
ਉਹ ਅਖਬਾਰ ਕਦੀ ਕਿਸੇ ਸਕੀ ਹੋਈ ਨਹੀਂ। ਜਿੰਨੀ ਬਾਦਲਾਂ ਨੇ ਮਦਦ ਕੀਤੀ ਉਹਨਾਂ ਦੀ ਕਿਸੇ ਨੇ ਕੀਤੀ। ਉਹ ਬਾਦਲਾਂ ਦੇ ਸਾਹਿਬ ਵੀ ਬੋਲਦੇ ਰਹੇ ਨੇ, ਡਟ ਕੇ ਬੋਲਦੇ ਰਹੇ ਨੇ, ਸੰਪਾਦਕੀਆਂ ਵੀ ਲਿਖਦੇ ਰਹੇ ਨੇ।
ਪਰ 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 ਪੱਟੀ ਸਾਹਿਬ, ਫਿਰ ਪੱਤਰਕਾਰੀ ਦਾ ਅਸੂਲ ਵੀ ਤੇ ਇਹੀ ਹੁੰਦਾ ਨਾ ਵੀ ਜੋ ਸੱਚ ਆ ਉਹ ਲਿਖੋ।
ਲੇਕਿਨ ਨਹੀਂ, ਮੈਂ ਸੱਚ ਦੀ ਗੱਲ ਨਹੀਂ ਕੀਤੀ। ਜੇ ਸੱਚ ਲਿਖਦੇ ਹੁੰਦੇ ਤੇ ਅੱਜ ਉਹ ਕਿਸੇ ਹੋਰ ਰੁਤਬੇ ਤੇ ਹੁੰਦੇ। ਘੱਟੋ ਘੱਟ ਉਹਨਾਂ ਦੀ ਅਖਬਾਰ ਨੂੰ ਜਿਹੜਾ ਸੀ ਕੋਈ ਨਾ ਕੋਈ ਵੱਡਾ ਅਵਾਰਡ ਮਿਲਿਆ ਹੁੰਦਾ। ਜਦੋਂ ਅਸੀਂ ਵੇਖੋ ਇਹ ਦੋ ਅਖਬਾਰਾਂ ਹੁੰਦੀਆਂ ਸੀਗੀਆਂ, ਇੱਕ ਪੰਜਾਬ ਕੇਸਰੀ ਹੁੰਦੀ ਸੀ, ਇੱਕ ਅਜੀਤ ਹੁੰਦੀ ਸੀ, ਅਕਾਲੀ ਪੱਤਰਿਕਾ ਹੁੰਦੀ ਸੀ। ਜਿਹੜੀ ਅਜੀਤ ਸੀ ਉਹ ਕਾਂਗਰਸ ਪੱਖੀ ਹੁੰਦੀ ਸੀ, ਜਿਹੜੀ ਹੈਗੀ ਸੀ ਮਹਾਸ਼ਾ ਦੀ ਅਖਬਾਰ ਜਿਹਨੂੰ ਆਪਾਂ ਪੰਜਾਬ ਕੇਸਰੀ ਕਹਿੰਦੇ, ਇਹ ਵਾਕਈ ਹਿੰਦੂ ਪੱਖੀ ਸੀ। ਜਿਹੜੀ ਅਕਾਲੀ ਪੱਤਰਿਕਾ ਉਹ ਅਕਾਲੀਆਂ ਦੀ ਪੱਖੀ ਹੁੰਦੀ ਸੀ। ਲੇਕਿਨ ਫਿਰ ਅਸੀਂ ਇਹ ਟ੍ਰੈਂਡ ਬਦਲਦਾ ਗਿਆ, ਅਕਾਲੀ ਪੱਤਰਿਕਾ ਖਤਮ ਹੋ ਗਈ, ਜੋ ਹਾਲਾਤ ਮਾੜੇ ਹੋਏ ਉਹ ਬਹੁਤ ਥੋੜੀ ਰਹਿ ਗਈ। ਅੱਜ ਵੀ ਉਹਦਾ ਉਹ ਨਾਂ ਹੈਗਾ ਅਕਾਲੀ ਪੱਤਰਿਕਾ ਤੇ ਨਹੀਂ ਹੈਗਾ, ਨਾਂ ਨਹੀਂ ਮਿਟਿਆ ਉਹਦਾ।
ਦਫ਼ਤਰ ਵੀ ਹੈਗਾ, ਛਪਦੀ ਵੀ ਹੈ।
ਅੱਜ ਵੀ ਅੱਜ ਵੀ ਜੇ ਕਿਤੇ ਉਹ ਸੁਚਾਰੂ ਹੱਥਾਂ 'ਚ ਅਖਬਾਰ ਆ ਜਾਵੇ ਤੇ ਅਖਬਾਰ ਚੱਲ ਸਕਦੀ ਹੈ। ਅੱਜ ਦੀ ਡੇਟ
ਮੇਰੇ ਖਿਆਲ ਪੱਟੀ ਸਾਹਿਬ ਉਹ ਅਮਰ ਸਿੰਘ ਦੋਸਾਂਝ ਹੋਣਾ ਨੇ ਸ਼ੁਰੂ ਕੀਤੀ ਸੀ ਨਾ ਸ਼ਾਇਦ।
ਜੀ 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 ਹੁਣ ਉਹਦੇ ਵਿੱਚ ਆਪਾਂ ਜੇ ਗੱਲ ਕਰੀਏ ਮੁੜ ਕੇ ਇਹ ਜਿਹੜੇ ਅਕਾਲੀ ਸੀ, ਬਾਦਲਾਂ ਨੇ ਇਹਨੂੰ ਅਡਾਪਟ ਕਰ ਲਿਆ ਅਖਬਾਰ ਨੂੰ, ਅਖਬਾਰ ਦੀ ਬੜੀ ਮਦਦ ਕੀਤੀ। ਨਵੇਂ ਜ਼ਮਾਨੇ ਦੀ ਅਖਬਾਰ ਦੀ ਮਦਦ ਕੀਤੀ ਸੀ ਬਕਾਇਦਾ ਤੌਰ ਤੇ ਸਾਡੇ ਮਾਨਯੋਗ ਬੇਅੰਤ ਸਿੰਘ ਨੇ ਬਹੁਤ ਮਦਦ ਕੀਤੀ, ਉਹਨੂੰ ਪੈਰਾਸਰ ਕਰਤਾ ਨਵੇਂ ਜ਼ਮਾਨੇ ਨੂੰ।
ਇਹਨਾਂ ਦੀ ਇਹਨਾਂ ਕੀਤੀ ਜਿਹੜੀ ਪੰਜਾਬ ਕੇਸਰੀ ਜਗਬਾਣੀ ਨੂੰ ਮਦਦ ਦੀ ਲੋੜ ਹੀ ਉਹਨਾਂ ਨੂੰ ਕੋਈ ਇੰਨੇ ਇਸ਼ਤਿਹਾਰ ਵੈਸੇ ਹੀ ਪ੍ਰਾਈਵੇਟ ਆ ਜਾਂਦੇ, ਲੋੜ ਹੀ ਨਹੀਂ ਪੈਂਦੀ ਇਹਨਾਂ। ਅੱਜ ਤੇ ਅਖਬਾਰਾਂ ਦੀ ਹਾਲਤ ਬੜੀ ਮਾੜੀ ਹੋ ਗਈ ਆ। ਅਖਬਾਰ ਜਿਹੜੀ ਇੱਕ ਵਾਰੀ ਬੰਦ ਹੋ ਗਈ ਮੁੜ ਕੇ ਲੱਗਦੀ ਨਹੀਂ, ਰਹਿਣ ਦੇ ਬੰਦ, ਲੋੜ ਨਹੀਂ ਸਾਨੂੰ ਹੈਗੀ ਅਖਬਾਰ ਪੜ੍ਹਦੇ ਵੀ ਨੌ ਪੜ੍ਹਦੇ।
ਉਹ ਹੁਣ ਪੜ੍ਹਦੇ ਵੀ ਨਹੀਂ ਨਾ ਲੋਕ, ਪੜ੍ਹਦੇ ਨੇ ਮੋਬਾਈਲ ਤੇ ਹੀ ਦੇਖ ਲੈਂਦੇ ਆ।
ਇਹ ਪੁਰਾਣੇ ਲੋਕ ਜਿਹੜੇ ਉਹ ਪੜ੍ਹਦੇ, ਨਵੇਂ ਲੋਕ ਨਹੀਂ ਪੜ੍ਹਦੇ, ਮੁੰਡੇ ਨਹੀਂ ਪੜ੍ਹਦੇ। ਹੁਣ ਦੂਸਰੀ ਚੀਜ਼, ਇਹਨਾਂ ਨੇ ਭਾਵੇਂ ਉਹਦੇ ਹੱਕ 'ਚ ਬਿਆਨ ਦੇ ਦਿੱਤਾ, ਬਾਕੀ ਇਹਨਾਂ ਦੇ ਸਿਸੋਦੀਏ ਹੋਰੇ ਬੰਦੇ ਭੇਜਤੇ, ਜਾ ਕੇ ਮਿਲ ਆਏ ਉਹਨਾਂ ਨੂੰ, ਜਾ ਕੇ ਮਿਲ ਕੇ ਸਾਰੀ ਗੱਲ ਮੁੱਕ ਗਈ। ਲੇਕਿਨ ਮੈਂ ਨਹੀਂ ਸੋਚਦਾ ਕਿ ਅਜੇ ਤੱਕ ਉਹ ਕੁੜੱਤਣ ਖਤਮ ਹੋਈ। ਮੰਗਿਆ ਕੀ ਸੀਗਾ ਭਗਵੰਤ ਮਾਨ ਨੇ? ਸਿਰਫ ਇੰਨਾ ਮੰਗਿਆ ਸੀ ਵੀ ਜੰਗੇ ਆਜ਼ਾਦੀ ਟਰਸਟ ਦੇ ਤੁਸੀਂ ਚੇਅਰਮੈਨ ਰਹੇ, ਉਹਦਾ ਹਿਸਾਬ ਦੇ ਦਿਓ ਬਸ। ਇਹ ਮਾੜੀ ਗੱਲ ਕੋਈ ਨਹੀਂ ਸੀ। ਤੇ ਸਾਡੇ ਜੋ ਛੁਰਲੀ ਜਰਨੈਲ ਸੀਗੇ ਸਿੱਧੂ ਵਰਗੇ, ਉਹ ਆ ਗਏ ਉਹਦੇ ਮੁੜ ਤੇ ਅਸੀਂ ਪਿੱਛੇ ਧਰਨੇ ਦੇ ਦਿਆਂਗੇ, ਅਸੀਂ ਕੁਰਬਾਨੀ ਦੇ, ਮੁੜ ਕੇ ਲੱਭੇ ਨਹੀਂ ਇੱਥੇ ਕਿੱਥੇ ਕਿੱਥੇ ਨਹੀਂ ਹੈਗੇ। ਇਹ ਛੁਰਲੀ ਜਰਨੈਲ ਹੁੰਦੇ। ਇਸ ਕਰਕੇ ਅੱਜ ਵੀ ਬਹੁਤੇ ਸੁਖਾਵੇਂ ਸੰਬੰਧ ਨਹੀਂ ਹੈਗੇ। ਮੈਂ ਅੱਜ ਵੀ ਦਾਅਵੇ ਨਾਲ ਕਹਿੰਦਾ, ਜੇ ਕਿਤੇ ਇੰਪਾਰਸ਼ਲ ਪੱਤਰਕਾਰੀ ਇਹ ਕਰਦੇ ਤੇ ਅੱਜ ਇਹ ਬੜੇ ਵੱਡੇ ਮੁਕਾਮ ਤੇ ਅਖਬਾਰ ਹੁੰਦੇ ਜਿਹਨਾਂ ਨਾਂ ਸੀ ਕਿਸੇ ਵੇਲੇ। ਕਿਉਂ? ਪੰਜਾਬ ਦੇ ਵਿੱਚ ਜਦੋਂ ਹਾਲਾਤ ਮਾੜੇ ਸੀ, ਇਹ ਪੱਖ ਪੂਰਦੇ ਮੁੰਡਿਆਂ ਦਾ ਡਟ ਕੇ ਪੂਰੇ। ਉਹਨੀਆਂ ਸਟੋਰੀਆਂ ਨਹੀਂ ਸੀ ਲੱਗਦੀਆਂ ਪੁਲਿਸ ਦੀਆਂ ਵੀ ਉਹਨਾਂ ਕਰਜ਼ ਕੀਤਾ ਜਿੰਨੀਆਂ ਉਹਨਾਂ ਮੁੰਡਿਆਂ ਦੀਆਂ ਲੱਗਦੀਆਂ ਸੀ। ਨਹੀਂ, ਪਾਰਦਰਸ਼ੀ ਹੋਣਾ ਚਾਹੀਦਾ ਥੋੜ੍ਹਾ ਜਿਹਾ। ਚਲੋ ਕੋਈ ਨਹੀਂ, ਇਸ ਤੋਂ ਲੈਣਾ ਤਾਂ ਵੱਖਰੀ ਗੱਲ। ਹੁਣ ਡਾਕਟਰ ਇੰਦਰਬੀਰ ਸਿੰਘ ਨਿੱਜਰ ਜਿਹੜੇ ਨੇ, ਉਹ ਇੱਕ ਡਿਜ਼ਰਵ ਵੀ ਕਰਦੇ, ਇਮਾਨਦਾਰ ਵਿਅਕਤੀ ਨੇ, ਅੰਮ੍ਰਿਤਧਾਰੀ ਸਿੰਘ ਨੇ, ਨਾ ਕੋਈ ਖਾਣਾ ਨਾ ਪੀਣਾ ਨਾ ਕੋਈ ਲੈਣਾ ਨਾ ਦੇਣਾ, ਘਰੋਂ ਵੀ ਸਾਊਂਡ ਨੇ। ਇਹ ਵੀ ਗੱਲ ਨਹੀਂ ਵੀ ਕਿ ਜੇ ਭੁੱਖ ਭੁੱਖ ਹੋਵੇ ਲੈਸੇ ਦੇ ਬੜੇ ਬੜੇ ਲੋਕਾਂ ਨੂੰ ਭੁੱਖ ਮੁੱਕਦੀ ਨਹੀਂ, ਜੋ ਮਰਜ਼ੀ ਹੋ ਜੇ, ਲੇਕਿਨ ਉਹ ਇਹੋ ਜਿਹੇ ਵਿਅਕਤੀ ਨਹੀਂ। ਇਸ ਕਰਕੇ ਮੈਨੂੰ ਉਮੀਦ ਲੱਗਦੀ ਹੈ ਜਿਹੜੇ ਪਿੱਛੇ ਜੇ ਮਿਲੇ ਵੀ ਆ, ਉਸ ਤੋਂ ਪਹਿਲਾਂ ਨੇ ਕਰਕੇ ਜੋ ਹਰੇ ਗਏ, ਤੇ ਇਹਨਾਂ ਦੀ ਕਾਰ ਨੂੰ ਝੰਡੀ ਕਿਸੇ ਵੇਲੇ ਵੀ ਲੱਗ ਸਕਦੀ ਆ। ਇਹਨਾਂ ਨੂੰ ਫਿਰ ਵੱਡਾ ਮਹਿਕਮਾ ਕੋਈ ਨਾ ਕੋਈ ਦਿੱਤਾ ਜਾ ਸਕਦਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।